ਇਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਬੈਠੇ ਹਾਂ। ਦੇਖੋ ਕਿਸਾਨਾਂ ਦੇ ਰਹਿਣ ਬਸੇਰਿਆਂ ਦਾ ਸਰਕਾਰ ਨੇ ਕੀ ਹਾਲ ਕੀਤਾ ਏ, ਕਿਸ ਤਰ੍ਹਾਂ ਰਹਿਣ ਬਸੇਰੇ ਸੜਕਾਂ ਤੇ ਵਿਛਾ ਖੰਡਾ ਦਿੱਤੇ ਹਨ। ਕਿਸਾਨ ਆਪੋ ਆਪਣਾ ਸਮਾਨ ਲੱਭ ਰਹੇ ਹਨ। ਸਾਡੇ ਨਾਲ ਨੇ ਜੋਰਾ ਸਿੰਘ ਕਕਰਾਲਾ, ਕਿਸਾਨ ਆਗੂ। ਦੇਖੋ ਕਿਸ ਤਰ੍ਹਾਂ ਕਿਸਾਨਾਂ ਤੇ ਅਤਿਆਚਾਰ ਕੀਤਾ। ਨਾਲ ਨੇ ਅੱਜ ਸਿੱਧੂਪੁਰ ਜਥੇਬੰਦੀ ਦੇ ਜੁਝਾਰੂ ਆਗੂ ਜੋਰਾ ਸਿੰਘ ਕਕਰਾਲਾ। ਕਕਰਾਲਾ ਸਾਹਿਬ, ਕੀ ਨੇ ਹਾਲਾਤ ਬਾਰਡਰ ਦੇ?
ਹਾਲਾਤ ਬਾਰਡਰ ਤੇ ਜੀ ਇੱਥੋਂ ਸਮਾਨ ਚੱਕਿਆ ਜਾ ਰਿਹਾ ਹੈ, ਸਾਰਾ ਪ੍ਰਸ਼ਾਸਨ ਇੱਥੇ ਫਿਰਦਾ, ਸਾਹਮਣੇ ਚੈੱਕ ਹੋ ਰਿਹਾ ਹੈ, ਟਰਾਲੀਆਂ ਗੁੰਮ ਹੋ ਰਹੀਆਂ ਨੇ, ਲੋਹੇ ਦਾ ਸਮਾਨ, ਪੈਪ ਪੂਪ ਸਭ ਚੱਕੇ ਜਾ ਰਹੇ ਨੇ। ਸਮਾਨ ਬਹੁਤ ਜ਼ਿਆਦਾ ਚੱਕਿਆ ਚੱਕਿਆ ਗਿਆ, ਸਿਲੰਡਰ ਕਿਸਾਨਾਂ ਦੇ ਚੱਕੇ ਗਏ ਨੇ, ਹੋਰ ਕੀ ਕੀ ਪਤਾ ਨਹੀਂ ਕੀ ਕੀ ਚੈੱਕ ਹੋ ਗਿਆ। ਵੀ ਆਪਣਾ ਆ ਕੇ ਆਪਣਾ ਸਮਾਨ ਸੰਭਾਲ ਲਓ।
ਮਾਨ ਸਰਕਾਰ ਤਾਂ ਦਾਅਵਾ ਕਰਦੀ ਸੀ ਕਿਸਾਨਾਂ ਨਾਲ।
ਮਾਨ ਸਰਕਾਰ ਨੇ ਤਾਂ ਜਮਾਂ ਹੀ ਡੁਬੋ ਦਿੱਤਾ ਪੰਜਾਬ, ਉਹ ਤਾਂ ਡੁਬੋ ਦਿੱਤਾ, ਪੰਜਾਬ ਤਾਂ ਡੁੱਬ ਗਿਆ ਅੱਜ, ਪਾਣੀ 'ਚ ਡੁੱਬ ਗਿਆ। ਅੱਜ ਮਾਨ ਸਰਕਾਰ ਨੇ ਪੰਜਾਬ ਪਾਣੀ 'ਚ ਡੋਬਤਾ। ਜਿਹੜੀ ਕਿਸਾਨਾਂ ਨਾਲ ਹੋਈ ਆ, ਇਹੀ ਜੀ ਕਿਸੇ ਨਾਲ ਨਹੀਂ ਹੋਣੀ। ਇਹ ਤਾਂ ਸੰਤਾਲੀ ਨੂੰ ਵੀ ਮਾੜੀ ਹੋਈ ਆ। ਜਿੰਨਾ ਕੁਛ ਇੱਥੇ ਕਿਸਾਨਾਂ ਦਾ ਲੁੱਟ ਹੋਇਆ, ਉਹ ਕੋਈ ਇਹਦੇ ਤੇ ਕੋਈ ਉਹ ਨਹੀਂ ਹੈਗਾ, ਦੇਖ ਨਹੀਂ ਹੁੰਦਾ, ਅੱਖਾਂ ਨਾਲ ਹੀ ਨਹੀਂ ਦੇਖ ਹੁੰਦਾ, ਹੋਰ ਕੀ ਕਰ ਸਕਦੇ ਆ। ਇੰਨਾ ਲੋਕਾਂ ਦੇ ਨੁਕਸਾਨ ਹੋ ਗਿਆ ਕਿਸਾਨਾਂ ਦਾ, ਕੋਈ ਹੱਦ ਤੇ ਬਾਹਰ ਆ ਮਿੱਤਰ। ਬਈ ਦੇਖ ਕੇ ਰੋਣਾ ਆਉਂਦਾ ਅੱਖਾਂ ਦੇ ਵਿੱਚ ਵੀ ਆਹ ਹੋਣੀ ਸੀ ਕਿਸਾਨਾਂ ਨਾਲ, ਆਹ ਹਾਲ ਹੋਣਾ ਤਾਂ ਕਿਸਾਨਾਂ ਦਾ, ਮਿੱਤਰ ਦੇਖ ਹੀ ਨਹੀਂ ਹੁੰਦਾ ਹੈਗਾ।
ਇੱਕ ਰਹਿਣ ਬਸੇਰੇ ਬਣਾਉਣ ਲਈ ਕਿਸਾਨਾਂ ਨੂੰ ਇੱਕ ਸਾਲ ਲੱਗ ਗਿਆ, ਕਦੇ ਕੋਈ ਸਮਾਨ ਘਟ ਗਿਆ, ਕਦੇ ਕੋਈ, ਇੱਕ ਸਕਿੰਟ ਦੇ ਵਿੱਚ ਸਾਰਾ ਖਿਲਾਰੇ ਪਾਤੇ।
ਹਾਂ ਬਿਲਕੁਲ, ਇੱਕ ਇੱਕ ਮਿੰਟ ਦੇ ਵਿੱਚ, ਇੱਕ ਇੱਕ ਦਿਨ ਦੇ ਵਿੱਚ ਇਹ ਖਲਾਰਾ ਪਾਤਾ ਕਿਸਾਨਾਂ ਦਾ। ਬੜੇ ਬੜੇ ਬਲਡੋਜ਼ਰ ਚੱਲਦੇ ਨੇ ਇੱਥੇ, ਪੀਲੇ ਪੰਜੇ ਚੱਲਦੇ ਨੇ ਕਿਸਾਨਾਂ ਤੇ। ਕਿਸਾਨ ਕੀ ਕਰੂਗਾ, ਕਿੱਧਰ ਨੂੰ ਜਾਊਗਾ ਕਿਸਾਨ? ਕਿਸਾਨ ਦਾ ਕੋਈ ਮਦਦ ਹੀ ਨਹੀਂ ਹੈਗਾ, ਕੋਈ ਸਰਕਾਰ ਕਿਸਾਨ ਦੀ ਮਦਦ ਹੀ ਨਹੀਂ ਹੈਗੀ। ਸਾਰਾ ਆਪਣਾ ਢਿੱਡ ਭਰਨ ਲੱਗੇ ਹੋਏ ਨੇ ਜਿੰਨੇ ਲੀਡਰ ਨੇ। ਕੋਈ ਨਹੀਂ ਕਿਸਾਨ ਬਾਰੇ ਕਿਸੇ ਕੋਈ ਨਹੀਂ ਸੋਚ ਰਿਹਾ ਹੈਗਾ ਵੀ ਕਿਸਾਨ ਕਿੱਧਰ ਨੂੰ ਜਾ ਰਿਹਾ। ਕਿਸਾਨ ਗਰੀਬ ਹੁੰਦਾ ਜਾਂਦਾ ਰਿਹਾ, ਕੋਆਪਰੇਟ ਘਰਾਣੇ ਉੱਪਰ ਨੂੰ ਜਾਂਦੇ ਨੇ। ਕਿਸਾਨ ਕੀ ਕਰੂਗਾ? ਕਿਸਾਨ ਨੂੰ ਸਰਕਾਰਾਂ ਖਤਮ ਕਰਨੀਆਂ ਚਾਹੁੰਦੀਆਂ ਨੇ, ਹੋਰ ਕੀ ਹੋਊਗਾ?